ਨਹੀਂ, ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦਾ ਬੜਾ ਰੋਸ਼ਨ ਪਿੰਡ ਰਮਕਾਲਮਾ, ਜਿੱਥੇ ਸਰਪੰਚ ਭੈਣ ਜੀ ਸਰੋਜ ਕੁਮਾਰੀ ਤੇ ਸਾਰੀ ਇਹਨਾਂ ਦੀ ਪੰਚਾਇਤ ਤੇ ਪਿੰਡ ਦੇ ਸਮੂਹ ਸਾਡੇ ਸੂਝਵਾਨ ਪਿਆਰੇ ਲੋਕ ਹਾਜ਼ਰ ਨੇ। ਸੋ ਅੱਜ ਮੈਨੂੰ ਖੁਸ਼ੀ ਹੈ ਕਿ BSNL ਵੱਲੋਂ ਇੱਕ ਬੜਾ ਸ਼ਾਨਦਾਰ ਤੋਹਫਾ ਸਾਡੇ ਜ਼ਿਲ੍ਹੇ ਨੂੰ ਔਰ ਮੇਰੇ ਹਲਕੇ ਨੂੰ ਮਿਲਿਆ। ਮੇਰਾ ਇਹ ਪਿੰਡ ਰਮਕਾਲਮਾ ਜਿਹੜਾ ਅੱਜ ਤੋਂ ਜਿੱਥੇ ਵਾਈਫਾਈ ਜਿਹੜਾ ਹੈ ਉਹ BSNL ਵੱਲੋਂ ਪ੍ਰੋਵਾਈਡ ਕਰਾਇਆ ਗਿਆ, ਬਿਲਕੁਲ ਫ੍ਰੀ ਹੋਏਗਾ ਔਰ ਇਹਦੀ ਜਿਹੜੀ ਢੁਕਵੀਂ ਜਿਹੜੀ ਪੇਮੈਂਟ ਵੀ ਹੈ ਪੰਚਾਇਤ ਵੱਲੋਂ BSNL ਨੂੰ ਦਿੱਤੀ ਗਈ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਪੰਚਾਇਤ ਦਾ, ਭੈਣ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਅੱਛੀ ਸੋਚ ਦਾ ਪ੍ਰਗਟਾਵਾ ਕੀਤਾ। ਤੋਂ ਵਿਸ਼ੇਸ਼ ਤੌਰ ਤੇ ਸਾਡਾ ਜਿਹੜਾ ਇਹ ਸਰਹੱਦੀ ਇਲਾਕਾ, ਇਹਨਾਂ ਪਿੰਡਾਂ ਦੇ ਅੰਦਰ ਵੈਸੇ ਵੀ ਨੈਟਵਰਕ ਕਈ ਵਾਰ ਵੀਕ ਹੁੰਦਾ। ਸੋ ਉਹ ਬੱਚੇ ਜਿਨ੍ਹਾਂ ਬੱਚਿਆਂ ਨੇ ਕਿਸੇ ਵੀ ਤਰ੍ਹਾਂ ਦੇ ਇਮਤਿਹਾਨ ਦੀ ਸਟੱਡੀ ਕਰਨੀ ਆ, ਕਿਸੇ ਵੀ ਤਰ੍ਹਾਂ ਦੇ ਇਮਤਿਹਾਨ ਦੇ ਵਿੱਚ ਜਾ ਕੇ ਬਹਿਣਾ ਆ, ਉਹਦੀ ਤਿਆਰੀ ਕਰਨੀ ਆ, ਸੋ ਅੱਜ ਕੱਲ੍ਹ ਆਨਲਾਈਨ ਸਿਸਟਮ ਹੈ, ਤੁਸੀਂ ਕੋਈ ਮਟੀਰੀਅਲ ਕੱਢਣਾ, ਕਿਸੇ ਬਾਰੇ ਸਟੱਡੀ ਕਰਨੀ ਹੈ, ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰਨੀ ਹੈ, ਆਪਣੇ ਟੈਸਟ ਦੀ ਤਿਆਰੀ ਕਰਨੀ ਹੈ। ਸੋ ਇਹ ਖਾਸ ਕਰਕੇ ਉਹਨਾਂ ਗਰੀਬ ਬੱਚਿਆਂ ਨੂੰ ਮੈਂ ਸਮਝਦਾ ਕਿ ਬੜੀ ਵੱਡੀ ਇੱਕ ਨਿਆਮਤ ਆ।